ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਦਾ ਦੋਸਤ ਕੈਪਟਨ ਨਿਰਭੈ ਸਿੰਘ। ਅੱਜ ਆਪਾਂ ਛੇਵੇਂ ਦਿਨ ਦਾ ਇਤਿਹਾਸ ਸਾਕਾ ਸਰਹੰਦ ਦੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ। ਸ਼ਹਾਦਤ ਇਹ ਸਫ਼ਰ ਜੋ ਚੱਲ ਰਿਹਾ ਹੈ, ਸ਼ਹੀਦੀਆਂ ਦਾ ਹਫਤਾ, ਇਸ ਦੇ ਬਾਰੇ ਵਿਚਾਰ ਕਰਾਂਗੇ। ਛੇਵੇਂ ਦਿਨ 26 ਤਰੀਕ ਨੂੰ ਸੁਬਾਹ ਦੋਨੇ ਸਾਹਿਬਜ਼ਾਦਿਆਂ ਨੂੰ ਫੇਰ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਹੈ ਔਰ ਸਟਾਰਟਿੰਗ ਤੋਂ ਹੀ, ਸ਼ੁਰੂ ਤੋਂ ਹੀ ਉਹਨਾਂ ਨੂੰ ਸਿਰ ਝੁਕਾਉਣ ਵਾਸਤੇ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹਨ। ਵੱਡੇ ਦਰਵਾਜ਼ੇ ਦੇ ਵਿੱਚ ਛੋਟੀ ਖਿੜਕੀ ਦੇ ਵਿੱਚ ਦੀ ਲੰਘਾਉਣਾ ਕਿ ਸਾਹਿਬਜ਼ਾਦੇ ਸਿਰ ਝੁਕਾਉਣ, ਪਰ ਸਾਹਿਬਜ਼ਾਦੇ ਅਣਖ ਦੇ ਵਿੱਚ ਪੱਕੇ, ਸਿਦਕ ਦੇ ਵਿੱਚ ਪੱਕੇ, ਸੂਬੇ ਨੂੰ ਪੈਰ ਪਹਿਲਾਂ ਦਿਖਾ ਕੇ ਫਿਰ ਸਿਰ ਅੰਦਰ ਵਾੜਦੇ ਹਨ। ਜਦੋਂ ਕਚਹਿਰੀ ਭਰੀ ਦੇ ਵਿੱਚ ਬੱਚੇ ਗੱਜ ਕੇ ਜਵਾਬ ਦਿੰਦੇ ਹਨ, ਜੋ ਵੀ ਸੂਬਾ ਸਵਾਲ ਕਰਦਾ ਹੈ ਉਹਦਾ ਬੜਾ ਗੱਜ ਵੱਜ ਕੇ ਜਵਾਬ ਦਿੰਦੇ ਹਨ। ਉਹਨਾਂ ਦੇ ਹੌਸਲੇ ਇੰਨੇ ਬੁਲੰਦ ਸੀ, ਉਹ ਸਿੱਖੀ ਦੇ ਵਿੱਚ, ਸਿਦਕ ਦੇ ਵਿੱਚ ਪੂਰੇ ਬੱਚੇ ਸਨ। ਸਾਰੇ ਵਜ਼ੀਰ, ਸਾਰੇ ਸੂਬੇਦਾਰ ਉਸ ਟਾਈਮ ਸਾਰੇ ਦੇਖ ਰਹੇ ਸਨ ਜੋ ਕਚਹਿਰੀ ਦੇ ਵਿੱਚ ਮੌਜੂਦ ਸਨ। ਬੱਚਿਆਂ ਨੂੰ ਬਥੇਰਾ ਡਰਾਇਆ, ਧਮਕਾਇਆ, ਅਲੱਗ-ਅਲੱਗ ਪ੍ਰਕਾਰ ਦੇ ਤਸੀਹੇ ਦਿੱਤੇ ਗਏ, ਪਰ ਬੱਚੇ ਡੋਲੇ ਨਹੀਂ। ਬੱਚਿਆਂ ਨੂੰ ਸਵਾਲ ਕੀਤਾ ਗਿਆ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਉਹਨਾਂ ਨੇ ਕਿਹਾ, ਜੋ ਸਾਡਾ ਦਾਦਾ ਪੜਦਾਦਾ, ਸਾਡਾ ਪਿਓ ਕਰਦਾ ਆ, ਉਹੀ ਅਸੀਂ ਕਰਾਂਗੇ। ਜ਼ੁਲਮ ਦੇ ਖਾਤਰ ਤਲਵਾਰ ਉਠਾਵਾਂਗੇ ਔਰ ਜ਼ਾਲਮ ਦਾ ਸਿਰ ਕਲਮ ਕਰਾਂਗੇ। ਉਵੇਂ ਸਾਡੀ ਕਿਸੇ ਨਾਲ ਕੋਈ ਵੈਰ ਦੁਸ਼ਮਣੀ ਨਹੀਂ। ਸਾਡੇ ਦਾਦੇ ਪੜਦਾਦੇ ਪਿਓ ਨੇ ਦਾ ਵੈਰ, ਇਨਸਾਨੀਅਤ ਵੈਰ ਕੋਈ ਨਹੀਂ ਹੈ, ਸਿਰਫ ਜ਼ੁਲਮ ਦੀ ਖਾਤਰ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ। ਅਸੀਂ ਵੀ ਜਾਂ ਤਾਂ ਜ਼ੁਲਮ ਦੀ ਖਾਤਰ ਲੜਾਂਗੇ, ਨਹੀਂ ਤਾਂ ਸ਼ਹੀਦੀਆਂ ਪ੍ਰਾਪਤ ਕਰਾਂਗੇ। ਸੁੱਚਾ ਨੰਦ ਨੇ ਵੀ ਬੱਚਿਆਂ ਨੂੰ ਬਹੁਤ ਸਮਝਾਇਆ, ਪਰ ਬੱਚੇ ਆਪਣੇ ਸਿਰੜ ਤੇ, ਸਿਦਕ ਤੇ ਪੱਕੇ ਰਹੇ।
ਵਜ਼ੀਰ ਖਾਨ ਨਾ ਚਾਹੁੰਦੇ ਹੋਏ ਵੀ ਬੱਚਿਆਂ ਨੂੰ ਕਾਜ਼ੀ ਤੋਂ ਫਤਵਾ ਲਵਾਉਣਾ, ਉਹ ਕਾਜ਼ੀ ਦਾ ਵੀ ਫਤਵਾ ਨਹੀਂ ਲਾਉਣਾ ਚਾਹੁੰਦਾ ਸੀ, ਪਰ ਬੱਚਿਆਂ ਨੇ ਸਿਦਕ ਨੂੰ ਦੇਖ ਕੇ, ਬੱਚਿਆਂ ਦੇ ਸਵਾਲ ਜਵਾਬ ਦੇਖ ਕੇ ਸੁੱਚਾ ਨੰਦ ਨੇ ਵਜ਼ੀਰ ਖਾਨ ਨੂੰ ਤਾਨਾ ਮਾਰਿਆ ਕਿ ਸੱਪ ਦੇ ਬੱਚੇ ਸੱਪ ਹੁੰਦੇ ਹਨ, ਇਹਨਾਂ ਨੂੰ ਹੁਣੇ ਹੀ ਕੁਚਲ ਦਿਓ, ਨਹੀਂ ਤਾਂ ਇਹ ਵੱਡੇ ਹੋ ਕੇ ਆਪਣਾ ਜੀਣਾ ਹਰਾਮ ਕਰ ਦੇਣਗੇ। ਸੋ ਸੂਬੇ ਨੇ ਮਲੇਰਕੋਟਲੇ ਦੇ ਉਸ ਟਾਈਮ ਦੇ ਨਵਾਬ ਨੂੰ ਕਿਹਾ ਕਿ ਆਪਣੇ ਭਰਾ ਦਾ ਬਦਲਾ ਲੈ ਲੈ, ਜੋ ਗੁਰੂ ਸਾਹਿਬ ਦੇ ਨਾਲ ਜੰਗ ਦੇ ਵਿੱਚ ਸ਼ਹੀਦ ਹੋਇਆ ਸੀ, ਮਰਿਆ ਸੀ। ਤੋ ਮਲੇਰਕੋਟਲੇ ਦੇ ਨਵਾਬ ਨੇ ਕਿਹਾ ਕਿ ਮੇਰਾ ਭਰਾ ਜੰਗ ਦੇ ਵਿੱਚ, ਮੈਦਾਨ ਦੇ ਵਿੱਚ ਲੜ ਕੇ ਮਰਿਆ ਹੈ ਤੇ ਮੈਂ ਉਹਦਾ ਬਦਲਾ ਜੰਗ ਦੇ ਵਿੱਚ ਹੀ ਲੈ ਸਕਦਾ ਹਾਂ, ਇਹ ਬੱਚਿਆਂ ਨੂੰ ਮਾਰ ਕੇ ਮੈਂ ਕਹਿਰ ਨਹੀਂ ਕਮਾ ਸਕਦਾ। ਹਾਂ ਦਾ ਨਾਅਰਾ ਮਲੇਰਕੋਟਲੇ ਦੇ ਨਵਾਬ ਨੇ ਉਸ ਟਾਈਮ ਮਾਰਿਆ ਸੀ। ਆਖਰ ਦੇ ਵਿੱਚ ਕੁਦਰਤੀ ਸਬੱਬ ਬਣਦਾ ਹੈ ਕਿ ਦਿੱਲੀ ਤੋਂ ਦੋ ਕੈਦੀ ਆਉਂਦੇ ਹਨ, ਜੋ ਜਲਾਦ ਸਨ। ਉਹਨਾਂ ਨੂੰ ਵਡਿਆਇਆ ਪੁਕਾਰਿਆ ਜਾ ਰਿਹਾ ਹੈ ਕਿ ਇਹਨਾਂ ਬੱਚਿਆਂ ਨੂੰ ਤੁਸੀਂ ਸ਼ਹੀਦ ਕਰਨਾ ਹੈ ਤਾਂ ਤੁਹਾਡੀ ਸਜ਼ਾ ਮਾਫ ਕਰ ਦਿੱਤੀ ਜਾਵੇਗੀ, ਕਿਉਂਕਿ ਕੋਈ ਵੀ ਇਨਸਾਨ ਨਹੀਂ ਚਾਹੁੰਦਾ ਸੀ ਨੰਨ੍ਹੀਆਂ ਨੰਨ੍ਹੀਆਂ ਇਹਨਾਂ ਬੱਚਿਆਂ ਨੂੰ ਜਿਉਂਦੇ ਸ਼ਹੀਦ ਕੀਤਾ ਜਾਵੇ। ਸੋ ਉਹਨਾਂ ਜਲਾਦਾਂ ਨੇ ਆਪਣੀ ਕੈਦ ਤੋਂ ਬਚਣ ਲਈ ਸੂਬੇ ਦਾ ਹੁਕਮ ਮੰਨਿਆ ਤੇ ਸੂਬੇ ਨੇ ਡਰਾਉਣ ਵਾਸਤੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਾਉਣ ਦਾ ਹੁਕਮ ਦੇ ਦਿੱਤਾ ਕਿ ਜਿਵੇਂ ਇੱਟਾਂ ਚਿਣੀਆਂ ਜਾਣਗੀਆਂ, ਵੇਖਦੇ ਹਾਂ ਬੱਚੇ ਕਦੋਂ ਤੱਕ ਨਹੀਂ ਡਰਦੇ, ਕਦੇ ਨਾ ਕਦੇ ਤਾਂ ਡਰਦੇ ਮਾਰੇ ਇਸਲਾਮ ਕਬੂਲ ਕਰਨਗੇ। ਨੀਹਾਂ ਚਿਣੀਆਂ ਗਈਆਂ, ਦੋਨੇ ਜਲਾਦ ਇੱਟਾਂ ਚਿਣਨ ਲੱਗ ਪਏ। ਛਾਤੀ ਤੱਕ ਜੋ ਸ਼ਾਮ ਤੱਕ ਇੱਟਾਂ ਆਈਆਂ ਤਾਂ ਦੀਵਾਰ ਡਿੱਗ ਪਈ, ਬੱਚੇ ਬੇਹੋਸ਼ ਹੋ ਗਏ, ਪਰ ਬੱਚਿਆਂ ਨੇ ਇਸਲਾਮ ਕਬੂਲ ਨਹੀਂ ਕੀਤਾ। ਸ਼ਾਮ ਹੋਈ, ਬੱਚੇ ਵਾਪਸ ਦਾਦੀ ਦੇ ਕੋਲ ਛੱਡ ਦਿੱਤੇ ਗਏ।
ਬੱਚਿਆਂ ਨੂੰ ਨਿੱਘ ਦਾਦੀ ਦਾ ਮਿਲਿਆ, ਥੋੜ੍ਹੇ ਹੋਸ਼ੋ ਹਵਾਸ ਦੇ ਵਿੱਚ ਹੋਏ। ਇਹ ਸਨ ਅੱਜ 26 ਤਰੀਕ ਦਾ ਜੋ ਸਾਕਾ ਸਰਹੰਦ ਦਾ। ਔਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਉੱਥੇ ਇੱਕ ਮਾਈ ਨੇ ਖੱਦਰ ਦਾ ਜੋ ਥਾਨ ਗੁਰੂ ਨੂੰ ਭੇਟਾ ਕੀਤਾ, ਉਹ ਨੀਲੇ ਚੋਲੇ ਸਵਾ ਕੇ ਉਥੋਂ ਧਰਮ ਸਿੰਘ, ਮਾਨ ਸਿੰਘ ਅਤੇ ਦਇਆ ਸਿੰਘ ਦੇ ਨਾਲ ਔਰ ਨਬੀ ਖਾਨ ਔਰ ਗਣੀ ਖਾਨ ਦੇ ਨਾਲ ਉੱਚ ਦਾ ਪੀਰ ਬਣ ਕੇ ਨਿਕਲਦੇ ਹਨ ਔਰ ਮਾਲਵੇ ਦੀ ਧਰਤੀ ਵੱਲ ਨੂੰ ਜੰਗਲਾਂ ਦੇ ਵਿੱਚ ਦੀ ਕੂਚ ਕਰਦੇ ਹਨ। ਇਹ ਸੀ ਅੱਜ 26 ਤਰੀਕ ਦਾ ਇਤਿਹਾਸ। ਹੁਣ ਆਪਾਂ ਲੈ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਜੋ ਅੱਜ ਦੇ ਸਮੇਂ ਬੱਚਿਆਂ ਦਾ ਪ੍ਰੋਗਰਾਮ ਸੀ, ਉਹਦੇ ਨਾਲ ਆਪਾਂ ਰੂਬਰੂ ਤੁਹਾਨੂੰ ਕਰਾਵਾਂਗੇ। ਵੀਡੀਓ ਚੰਗਾ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਝਦੇ ਹਾਂ, ਸਾਨੂੰ ਸਿੱਖੀ ਬੜੀ ਪਿਆਰੀ ਹੈ, ਤੂੰ ਇਸ ਤੋਂ ਨਹੀਂ ਡੁਲਾ ਸਕਦਾ। ਅਸੀਂ ਸੀਸ ਕਟਾਉਣਾ ਜਾਣਦੇ ਹਾਂ, ਸਾਡੇ ਸੀਸ ਨਾ ਕੋਈ ਝੁਕਾ ਸਕਦਾ। ਕੀ ਲਾਲਚ ਸਾਨੂੰ ਦੇਣਾ ਏ, ਮਾਇਆ ਜ਼ਮੀਨ ਤੇ ਡੋਲਰ।
ਲਾਲਾਂ ਨੂੰ ਹੱਥਕੜੀਆਂ ਵੇ। ਕਿਉਂ ਗੰਗੂ ਤੂੰ ਮਾੜੀਆਂ ਚਾਲਾਂ ਘੜੀਆਂ ਵੇ, ਕਿਉਂ ਲਵਾਈਆਂ ਲਾਲਾਂ ਨੂੰ ਹੱਥਕੜੀਆਂ ਵੇ? ਦੋ ਦਿਨ ਕੱਟਣ ਆਏ ਤੇਰੇ ਦੁਆਰੇ ਵੇ, ਉੱਜੜੇ ਫਿਰਦੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਸਾਹਮਣੇ ਕਵਿਤਾ ਲੈ ਕੇ ਹਾਜ਼ਰ ਹਾਂ, ਜਿਸ ਦਾ ਸਿਰਲੇਖ ਹੈ ਗੋਬਿੰਦ ਦੇ ਲਾਲ। ਪਿਆਰੇ ਖਾਲਸਾ ਜੀ, ਪਾਪੀ ਸੂਬਾ ਏ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਲੱਗੀ ਹੋਈ ਹੈ। ਇੱਕ ਪਾਸੇ ਸਾਹਿਬਜ਼ਾਦਿਆਂ ਨੂੰ ਲਾਲਚ, ਧਮਕੀਆਂ, ਡਰਾਵੇ ਦਿੱਤੇ ਜਾ ਰਹੇ ਨੇ, ਦੂਜੇ ਪਾਸੇ ਸਾਹਿਬਜ਼ਾਦਿਆਂ ਨੂੰ ਝੁਕਾਉਣ ਦੇ ਯਤਨ ਕੀਤੇ ਜਾ ਰਹੇ ਨੇ। ਪਰ ਧੰਨ ਨੇ ਮੇਰੇ ਗੋਬਿੰਦ ਜੀ ਦੇ ਲਾਲ, ਜੋ ਸਿੱਖੀ ਸਿਦਕ ਤੋਂ ਡੋਲ ਨਹੀਂ ਰਹੇ। ਸੂਬਾ ਕਹਿ ਰਿਹਾ, ਬੱਚਿਓ, ਮੇਰੀ ਗੱਲ ਮੰਨ ਲਓ, ਇਸਲਾਮ ਵਿੱਚ ਆ ਜਾਓ। ਸਾਹਿਬਜ਼ਾਦਿਆਂ ਨੇ ਗੜਕ ਕੇ ਕਿਹਾ, ਓ ਪਾਪੀਆ, ਓ ਜ਼ਾਲਮਾ, ਸਾਡਾ ਸਿਰ ਜਾਂਦਾ ਤਾਂ ਜਾਵੇ, ਸਿੱਖੀ ਸਿਦਕ ਨਹੀਂ ਜਾਣ ਦਿਆਂਗੇ। ਸਾਹਿਬਜ਼ਾਦਿਆਂ ਨੇ ਗੜਕ ਕੇ ਕਿਹਾ, ਓ ਸੂਬਿਆ, ਪਰਬਤ ਦਬਾਇਆਂ ਨਹੀਂ ਹਿੱਲ ਜਾਂਦੇ, ਜੋ ਪੁੱਤਰ ਹੋਣ ਸ਼ੇਰ ਬੱਬਰਾਂ ਦੇ, ਕਦੇ ਭੇਡਾਂ ਵਿੱਚ ਨਹੀਂ ਰਲ ਜਾਂਦੇ, ਕਦੇ ਭੇਡਾਂ ਵਿੱਚ ਨਹੀਂ ਰਲ ਜਾਂਦੇ। ਬੱਚੇ ਨਾ ਗੁਰਾਂ ਦੇ ਡੋਲੇ, ਸੂਬੇ ਨੂੰ ਗੜਕ ਕੇ ਬੋਲੇ। ਬੱਚੇ ਨਾ ਗੁਰਾਂ ਦੇ ਡੋਲੇ, ਸੂਬੇ ਨੂੰ ਗੜਕ ਕੇ ਬੋਲੇ। ਕਰ ਲੈ ਜੋ ਜ਼ੁਲਮ ਤੂੰ ਕਰਨੇ, ਧਰਮੀ ਕਦੇ ਹਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ। ਦਾਤੇ ਨੇ ਧਰਮ ਦੀ ਖਾਤਰ ਦਿੱਲੀ ਜਾ ਸੀਸ ਕਟਾਇਆ। ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਦਾਦੇ ਨੇ ਧਰਮ ਦੀ ਖਾਤਰ ਦਿੱਲੀ ਜਾ ਸੀਸ ਕਟਾਇਆ। ਪਿਤਾ ਨੇ ਅੰਮ੍ਰਿਤ ਦੇ ਕੇ ਸਾਨੂੰ ਹੈ ਸ਼ੇਰ ਬਣਾਇਆ। ਖੰਡੇ ਦੀ ਧਾਰ 'ਚ ਜਨਮੇ, ਮਰ ਕੇ ਵੀ ਮਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ। ਗੁੜ੍ਹਤੀ ਵਿੱਚ ਮਿਲਿਆ ਸਾਨੂੰ ਜ਼ਾਲਮ ਨਾਲ ਡਟ ਕੇ ਲੜਨਾ, ਕੌਮ ਦੀ ਖਾਤਰ ਜੀਣਾ, ਕੌਮ ਦੀ ਖਾਤਰ ਮਰਨਾ। ਗੁੜ੍ਹਤੀ ਵਿੱਚ ਮਿਲਿਆ ਸਾਨੂੰ ਜ਼ਾਲਮ ਨਾਲ ਡਟ ਕੇ ਲੜਨਾ, ਕੌਮ ਦੀ ਖਾਤਰ ਜੀਣਾ, ਕੌਮ ਦੀ ਖਾਤਰ ਮਰਨਾ। ਵਿੱਚ ਠੰਡੇ ਬੁਰਜ ਦੇ ਰਹਿ ਕੇ ਅਸੀਂ ਕਦੇ ਠਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ, ਗਿੱਦੜਾਂ ਤੋਂ ਡਰਦੇ ਨਾ। ਗੋਬਿੰਦ ਦੇ ਸ਼ੇਰ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਗੋਬਿੰਦ ਦੇ ਲਾਲ ਸੂਬਿਆ।
ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜ੍ਹੇ ਵੈਰੀ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜ੍ਹੇ ਵੈਰੀ। ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ, ਬੋਲੇ ਸੋ ਨਿਹਾਲ ਬੋਲ ਕੇ, ਨੀਹਾਂ ਵਿੱਚ ਖੜ੍ਹ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਦਾਦਾ ਗੁਰੂ ਤੇਗ ਬਹਾਦਰ, ਕਹਿੰਦੇ ਜਿਹਨੂੰ ਹਿੰਦ ਦੀ ਚਾਦਰ। ਦਿੱਲੀ ਜਾ ਸੀਸ ਵਾਰਿਆ, ਪੰਡਤਾਂ ਦਾ ਦੇਖ ਨਿਰਾਦਰ। ਦਿੱਲੀ ਜਾ ਸੀਸ ਵਾਰਿਆ, ਪੰਡਤਾਂ ਦਾ ਦੇਖ ਨਿਰਾਦਰ। ਸਤਿਗੁਰ ਜੋ ਪਾਏ ਪੂਰਨੇ, ਸਤਿਗੁਰ ਜੋ ਪਾਏ ਪੂਰਨੇ, ਉਹੀਓ ਅੱਜ ਪੜ੍ਹ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਧੰਨ ਸਤਿਗੁਰੂ ਕਲਗੀਆਂ ਵਾਲਾ, ਖਾਲਸਾ ਪੰਥ ਸਜਾਇਆ। ਚਿੜੀਆਂ ਤੋਂ ਬਾਜ ਤੁੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਚਿੜੀਆਂ ਤੋਂ ਬਾਜ ਤੁੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸੇ ਪਿਓ ਦੀ ਸੋਚ ਨਾਲ, ਪੁੱਤ ਉਸੇ ਪਿਓ ਦੀ ਸੋਚ ਨਾਲ, ਪਿੱਛੇ ਪੱਬ ਧਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀਂ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ। ਧੰਨ ਮਾਤਾ ਗੁਜਰੀ ਪੋਤੇ ਆਪਣੇ ਜਿਹਨੇ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ ਇੱਕ ਦੂਜੇ ਤੋਂ ਹੋ ਕੇ ਮੂਹਰੇ। ਜੱਗੀ ਨਾਮਾ ਦਾਦੀ ਦਾ, ਜੱਗੀ ਨਾਮਾ ਦਾਦੀ ਦਾ, ਰੌਸ਼ਨ ਜਗ ਕਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ। ਸਮਝੀ ਨਾ ਡਰ ਜਾਣਗੇ ਗੋਬਿੰਦ ਦੇ ਲਾਲ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ।